ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਠੱਠਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਾਕਟਰ ਭੋਲੇ ਹੋਣਾ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਗਾਵਾਂ ਦਿਖਾਉਣੀਆਂ, ਜਿਨ੍ਹਾਂ ਵਿੱਚੋਂ 3 ਸੂਈਆਂ ਤੇ ਇੱਕ ਗੱਭਣ ਆ। ਸੂਈਆਂ ਦੀ ਆਪਣੀ 2 ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ, ਤੇ ਜਿਹੜਾ ਕੋਈ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਕਰਕੇ ਖੜਿਆ ਕਰੋ ਤੇ ਸਾਡੀ ਗੱਲ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਕੀ ਹਾਲ ਚਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ, ਠੀਕ ਠਾਕ, ਵਧੀਆ ਵੀਰ ਜੀ। ਹੋਰ ਫਿਰ?
ਸਭ ਵਧੀਆ। ਵੇਖ ਗਿਆ ਮਾਲ ਫਿਰ ਉਹਦੇ ਨਾਲ?
ਵਿਕ ਗਿਆ ਜੀ ਮਾਲ।
ਠੀਕ ਹੈ।
ਹਾਂਜੀ, ਅੱਜ ਹੈਗੀਆਂ ਚਾਰ, ਇੱਕ ਗੱਭਣ ਆ ਤੇ ਤਿੰਨ ਸੂਈਆਂ ਹੋਈਆਂ।
ਅੱਜ ਹੈਗੀਆਂ 4। ਹਾਂਜੀ,
ਇੱਕ ਦਾ ਬੱਚਾ ਨਹੀਂ ਹੈਗਾ, ਪਰ ਵੱਛੀ ਥੱਲੇ ਦੁੱਧ ਬਹੁਤ ਹੈ, 17 ਕਿਲੋ ਦੁੱਧ ਹੈ।
ਠੀਕ ਹੈ। ਅੱਛਾ ਅੱਛਾ, ਠੀਕ ਹੈ।
ਹਾਂਜੀ ਹਾਂਜੀ, ਠੰਡੀ ਧੀਰੀ ਹੈ, ਕੋਈ ਗੱਲ ਨਹੀਂ।
ਤੇ ਚਲੋ ਨਾਮ ਦੱਸ ਦੇ ਕਰੀ ਫਿਰ।
ਨਾਮ ਡਾਕਟਰ ਭੋਲਾ, ਪਿੰਡ ਠੱਠਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਨੇੜੇ ਲੋਪੋਕੇ ਚੋਗਾਵਾਂ, ਥਾਣੇ ਦੇ ਬੈਕ ਸਾਈਡ ਹੈ ਆਪਣਾ ਪਿੰਡ ਠੱਠਾ ਜੀ।
ਹਾਂਜੀ, ਤੇ ਫੋਨ ਨੰਬਰ? ਠੀਕ ਠੀਕ ਹੈ,
ਹਾਂਜੀ, ਮੋਬਾਈਲ ਨੰਬਰ ਹੈਗਾ 9854484286, 9855084290।
ਠੀਕ ਹੈ ਜੀ। ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਤੋਂ ਹੀ ਆਪਾਂ ਕਰਨੀ ਆ।
ਇਹ ਦੂਜਾ ਸੂਆ ਵੈੜ ਸੂਈ ਆ ਹਰਪ੍ਰੀਤ ਜੀ, ਸੂਈ ਨੂੰ ਅੱਜ 10 ਦਿਨ ਹੋ ਗਏ ਆ।
ਅੱਛਾ, ਠੀਕ ਹੈ,
ਆ ਮੌਕਾ 15 ਕਿਲੋ ਦੁੱਧ ਜਿਹੜਾ ਰੈਡੀ ਹੈ ਇਹਦੇ ਥੱਲੇ ਮੌਕੇ ਤੇ ਲੀਟਰ ਦਾ।
ਤਿਆਰ ਮੌਕੇ ਤੇ। ਅੱਛਾ, ਤੇ ਬਾਕੀ ਵੱਧ ਵੀ ਸਕਦੀ ਆ।
ਹਾਂਜੀ, ਬਾਕੀ ਚੋਣ ਚਾਣ ਸਾਫ ਸੁਥਰੀ ਆ, ਕੋਈ ਵੰਗਾ ਨਹੀਂ ਲੈਂਦੀ।
ਅੱਛਾ,
ਹਾਂਜੀ, ਥਣ ਵੀ ਵੇਖੋ ਪ੍ਰੋਪਰ ਬਹੁਤ ਵਧੀਆ ਲੱਗਾ ਵੱਛੀ ਨੂੰ, ਕਿ ਚੋਣ ਹੈ ਜੀ ਕਰਦਾ ਚੋਈ ਜੀ ਤੇ।
ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਦੁੱਧ ਵੱਛੀ 18-19 ਕਿਲੋ ਭਰ ਦਊਗੀ ਜੀ।
ਠੀਕ ਹੈ,
ਇੱਦਾਂ ਹੀ ਬਹਿ ਜਾਓ,
ਐਦਾਂ ਹੀ ਬਹਿ ਜਾਓ, ਆ ਵੇਖੋ ਉਹ ਬੱਚਾ ਜੀ ਇਹਦਾ।
ਠੀਕ ਹੈ।
ਇੱਦਾਂ ਹੀ ਉਹ ਬਾਲਟੀ ਫੜਾ ਦੋ, ਧਾਰਾ ਮਾਰ ਦਿੰਦੇ ਨਾਲ।
ਇੱਦਾਂ ਹੀ ਕਹਿੰਦੇ ਭਾਵੇਂ ਥੱਲੇ ਬਹਿ ਜਾਓ।
ਬੱਚਾ ਛੱਡਣਾ ਤੇ
ਚਲੋ ਕੋਈ ਨਹੀਂ, ਇਸ ਤਰ੍ਹਾਂ ਦਿਖਾ ਦਿਓ। ਆਹ ਦੇਖ ਸਕਦੇ ਜੀ ਥਾਣੇ ਦੇ ਲਾਗੇ ਤੋਂ,
ਡਰਦੇ ਹੀ ਪਏ।
ਚੋਣ ਤਾਂ ਵੱਛੀ ਬਹੁਤ ਸਾਫ ਸੁਥਰੀ ਹੈ ਜੀ।
ਤੇ ਬਿਲਕੁਲ ਸਾਫ਼ ਚਵਾ ਹੈ। ਤੋਰੋ ਹਾਂ ਫਿਰ ਇੱਕ ਵਾਰੀ। ਦੁੱਧ ਜਿਹੜਾ ਕਹਿੰਦੇ ਵੀ 15 ਲੀਟਰ ਤਿਆਰ ਆ ਮੌਕੇ ਤੇ, ਤੇ ਕੋਈ 18 ਕੁ ਲੀਟਰ ਦੇ ਕਰੀਬ ਤੱਕ ਕਹਿੰਦੇ ਜਿਹੜਾ ਕਰ ਸਕਦੀ ਆ ਉਹ। ਮਗਰ ਕੀ ਜੇ ਇਹਦੇ?
ਮਗਰ ਬੱਚਾ ਜੀ।
ਮਗਰ ਇਹਦੇ ਵੱਛਾ ਵਾਲਾ। ਬਾਕੀ ਇਹ ਆ ਵੀ ਅਜੇ ਸਵੇਰੋ ਸਵੇਰ ਦਾ ਟਾਈਮ ਹੈ। ਲੈ ਜਾ ਸਿੱਧੀ ਅੱਗੇ ਘੁਮਾ ਲਿਆ ਵੀਰ ਜੀ। ਆ ਜਾ, ਲੈ ਆਓ।
ਹੋ ਸਕਦਾ 16 ਕਿਲੋ ਹੀ ਹੋਵੇ, ਪਰ ਅਸੀਂ ਲੀਟਰ ਘੱਟ ਹੀ ਦੱਸਿਆ।
ਅੱਛਾ, ਠੀਕ ਆ।
ਹਾਂਜੀ ਹਾਂਜੀ
ਤੇ ਉਸ ਤਰ੍ਹਾਂ ਇਹ ਆ ਵੀ ਹੈਗੀ ਕ੍ਰੋਸ 'ਚ ਆ, ਤੇ ਕੱਦ ਕਾਠ ਵੀ ਚਲੋ ਠੀਕ ਆ ਉਸ ਹਿਸਾਬ ਨਾਲ, ਤੇ ਫੈਟ ਵੀ ਚੰਗੀ ਆਈ ਜਾਊਗੀ ਇਹਦੀ।
ਹਾਂ, ਠੰਡੀ ਤੇਰੀ
ਹਾਂਜੀ ਹਾਂਜੀ। ਸੋਹਣੀ ਆ ਬੱਚੀ, ਜਿੰਨੀ ਆ ਸਾਫ ਸੁਥਰੀ।
ਤੇ ਇਹਦਾ ਮੁੱਲ ਫਿਰ ਇਹਦਾ?
ਮੁੱਲ ਇਹਦਾ ਹਰਪ੍ਰੀਤ ਜੀ 43 ਚੋਂ ਮਾਨਤਾਨ ਕਰ ਦਾਂਗੇ,
ਅੱਛਾ, 43,000 ਚ ਮਾਨਤਾਨ ਕਰ ਦੋਗੇ।
ਮਾਨਤਾਨ ਕਰ ਦਾਂਗੇ ਜੀ।
ਠੀਕ ਹੈ ਜੀ, ਕੋਈ ਫੋਨ ਲਾਊਗਾ ਤੇ 43,000 ਚ ਕਹਿੰਦੇ ਮਾਨਤਾਨ ਕਰ ਦਾਂਗੇ।
ਹਾਂਜੀ ਹਾਂਜੀ।
ਤੇ ਹਵਾਨਾ ਇਹਦਾ ਮਗਰ ਇੱਕ ਵਾਰੀ ਫਿਰ ਤੋਂ ਦੇਖ ਸਕਦੇ ਜੀ। ਤੇ ਹੁਣ ਆ ਗਿਆ ਆਪਣੇ ਕੋਲ ਦੂਸਰੇ ਨੰਬਰ ਤੇ, ਇਹ ਵੀ ਸੂਈ ਸਵਾਈ ਆ, ਇਹਦਾ ਬੱਚਾ ਨਹੀਂ ਹੈਗਾ ਜਿਹੜਾ।
ਇਹਦਾ ਬੱਚਾ ਮਰ ਗਿਆ, ਇਹਦੇ ਇਸ ਮੌਕੇ ਹਰਪ੍ਰੀਤ ਜੀ 17 ਲੀਟਰ ਦੁੱਧ ਤਿਆਰ ਆ।
ਅੱਛਾ, ਠੀਕ ਆ।
ਹਾਂਜੀ। ਕੋਈ ਵੀਰ ਆਵੇ, ਇੱਕ ਟਾਈਮ ਚਵਾਈ ਕਰੇ, ਦੋ ਟਾਈਮ ਚਵਾਈ ਕਰੇ। ਹਾਂਜੀ।
ਬੱਚਾ ਤੁਹਾਡੇ ਕੋਲ ਮਰਿਆ ਕਿ ਪਿੱਛੇ ਇਦਾਂ ਮਰਿਆ ਹੈ ਜੀ?
ਨਹੀਂ, ਆਪਣੇ ਕੋਲ ਮਰ ਗਿਆ।
ਅੱਛਾ,
ਹਾਂਜੀ। ਤੇ ਦੂਸਰੀ ਗੱਲ ਇਹ ਆ ਵੀ ਇਹਦੇ ਨਾਲ ਇੱਧਰਲੇ ਥਾਂ 'ਚ ਪੰਜ ਸੱਤ ਧਾਰਾਂ ਘੱਟ ਨੇ ਦੂਜੇ।
ਹਾਂਜੀ। ਅੱਛਾ, ਬੈਣੀ ਵਾਲ ਦੇ।
ਹਾਂ, ਉਹ ਜਿੱਦਾਂ ਡੰਗਰ ਇੱਕ ਬੰਨੇ ਜ਼ਿਆਦਾ ਸੇਫ ਤੇ ਬਹੀ ਜਾਂਦਾ ਨਾ, ਉਹ ਕਹਾਣੀ ਆ।
ਅੱਛਾ,
ਹਾਂ, ਪਤਾ ਕੀ, ਆਪਣਾ ਝੂਠ ਮਾਰ ਕੇ ਨਹੀਂ ਮਾਲ ਦੇਣਾ।
ਠੀਕ ਆ,
ਹੈ ਵੀ ਠੰਡੀ ਤੇਰੀ, ਇੱਦਾਂ ਬਹਿ ਜਾਓ,
ਇਸ ਤਰ੍ਹਾਂ ਹੀ ਆ ਵੇਖੋ,
ਠੀਕ ਆ।
ਇੱਦਾਂ ਹੀ ਬਹਿ ਜਾਓ।
ਆ ਦੇਖ ਸਕਦੇ, ਥੱਲੇ ਵੀ ਇਦਾਂ ਹੀ ਬਹਿ ਜਾਣਾ ਆ, ਭਾਵੇਂ ਇਦਾਂ ਹੀ ਦਾ ਚਾਅ ਦੇਖ ਸਕਦੇ ਜੀ।
ਕੋਈ ਰੱਸੀ ਨਹੀਂ, ਕੋਈ ਪਹਾੜਾ ਨਹੀਂ ਪਾਉਣਾ।
ਵੱਛੀ 20 ਕਿਲੋ ਦੁੱਧ ਭਰ ਦੂਗੀ ਹਰਪ੍ਰੀਤ ਜੀ।
ਠੀਕ ਹੈ ਜੀ। ਤੇ ਉਸ ਤਰ੍ਹਾਂ ਸੂਈ ਨੂੰ ਕਿੰਨਾ ਕੁ ਚਿਰ ਹੋ ਗਿਆ ਜੇ?
20 ਕੁ ਦਿਨ ਹੋ ਗਏ ਆ।
ਅੱਛਾ, 20 ਕੁ ਦਿਨ ਹੋ ਗਏ ਆ ਸੂਈ ਨੂੰ।
ਹਾਂਜੀ ਹਾਂਜੀ।
ਇਹ ਵੀ ਫੋਟੋ ਵੇਖਣੀ ਤਾਂ ਉਹ ਵਿਖਾ ਦਾਂਗੇ।
ਚਲੋ ਖੋਲੋ। ਠੀਕ।
ਉਹ ਸਾਰਾ
ਅੱਛਾ, ਫੋਟੋ ਵੀਡੀਓ ਵੀ ਕਹਿੰਦੇ ਵੀ ਹੈਗੀ ਆ ਬੱਚੇ ਦੇ ਨਾਲ ਇਹਦੀ, ਜੇ ਕਿਸੇ ਨੇ ਉਹ ਵੀ ਵੇਖਣੀ ਹੋ ਤੇ ਵੇਖ ਸਕਦੇ।
ਚਲੋ ਜੀ।
ਉੱਥੇ ਸਾਰੀ ਤਰੀਕ ਤਰੂਕ ਆ ਜਾਂਦੀ ਹੈ। ਦੁੱਧ ਜਿਹੜਾ ਮੌਕੇ ਤੇ ਇਹਦੇ ਕੋਲ 17 ਲੀਟਰ ਜਿਹੜਾ ਤਿਆਰ ਦੱਸਦੇ ਆ, ਤੇ ਇੱਕ ਥਾਂ 'ਚ ਜਿਹੜਾ ਕਹਿੰਦੇ ਵੀ ਥੋੜ੍ਹੀਆਂ ਕੁ ਧਾਰਾਂ ਘੱਟ ਆ, ਉਹ ਤੁਸੀਂ ਆਪਣਾ ਵੇਖ ਕੇ ਲੈ ਜਾਣਾ।
ਮਤਲਬ ਉਧਰ ਵੱਧ ਆ, ਉਧਰ 10 ਘੱਟ ਨੇ।
ਅੱਛਾ,
ਪਰ ਹਰਪ੍ਰੀਤ ਜੀ, ਪਤਾ ਕੀ ਗੱਲ, ਕੋਈ ਵੀਰ ਜਾ ਕੇ ਆਖੇ ਤੇ ਆਪਾਂ ਚੰਗੇ ਨਹੀਂ ਲੱਗੀਦਾ।
ਹਾਂਜੀ ਹਾਂਜੀ
ਜੋ ਗੱਲ ਆ ਸਾਫ ਸੁਥਰੀ ਆ, ਪਰ ਜਿੰਨੇ ਦੀ ਅੱਜ ਇਹ ਵੱਛੀ ਦੇ ਦੇਣੀ ਆ ਨਾ, ਇਹ ਡੇਢ ਮਹੀਨੇ ਦੇ ਪੈਸੇ ਪੂਰੇ ਕਰਦੀ ਆ।
ਹਾਂਜੀ। ਅੱਛਾ, ਕਿੰਨੇ ਦੀ ਦੇ ਦੇਣੀ ਹੈ?
ਹਾਂ, 37,000 ਚ ਮਾਨਤਾਨ ਕਰ ਦੇਣਾ।
ਅੱਛਾ, 37,000 ਚ।
17 ਲੀਟਰ ਦੁੱਧ ਆ ਵੱਛੀ ਥੱਲੇ।
ਅੱਛਾ
ਹਾਂ, ਇਹ ਪੂਨ ਕਰਕੇ ਥਾਣਾ ਕੋਈ ਕਿਸੇ ਤਰ੍ਹਾਂ ਦਾ ਭੂਰ ਛੱਟਾ ਨਹੀਂ ਹੈਗਾ, ਪਤਾ
ਅੱਛਾ,
ਕੋਈ ਪਹਾੜਾ ਨਹੀਂ ਪਾਉਣਾ, ਕੋਈ ਵੰਗਾ ਨਹੀਂ।
ਕੋਈ ਪਹਾੜਾ ਨਹੀਂ, ਕੋਈ ਵੰਗਾ ਨਹੀਂ।
ਠੀਕ ਹੈ ਜੀ,
ਇਸ ਤਰ੍ਹਾਂ ਥੱਲੇ ਬੈਠੋ ਬਾਨਾ ਚੋਲੋ।
ਇੱਦਾਂ ਜਦੋਂ ਮਰਜ਼ੀ ਉੱਠ ਉੱਠ ਕੇ ਬਹੀ ਜਾਓ, ਕੋਈ ਚੱਕਰ ਨਹੀਂ ਹੈਗਾ।
ਠੀਕ ਹੈ। ਤੇ ਆ ਗੱਬਨ ਜੇ?
ਜਾਤ ਨਸਲ ਦੀ ਵੱਛੀ ਹੈ, ਕੋਈ ਉਹ ਤਾਂ ਹੈ ਨਹੀਂ ਗੀ।
ਹਾਂਜੀ, ਆਹ ਗੱਭਣ ਹੈ, ਦੂਜਾ ਸੂਆ ਵੱਛੀ ਗੱਭਣ ਹੈ ਜੀ।
ਇਹ ਵੀ ਜਰਸੀ ਕ੍ਰੋਸ 'ਚ ਹੀ ਆ।
ਹਾਂਜੀ,
ਤੇ ਥਣ ਇਹਦੇ ਵੀ ਆਪਾਂ ਦੇਖ ਸਕਦੇ ਗੁਲਾਬੀ ਰੰਗ ਦਾ ਥਣ ਆ ਤੇ ਚੰਗੀ ਤਿਆਰ ਹੁੰਦੀ ਹੈ ਇਹ ਵੀ। ਤੇ ਇਹ ਕਿੰਨਾ ਕੁ ਦੁੱਧ ਭਰੀ ਜਾਊਗੀ?
ਇਹ ਤਾਂ ਪਿਛਲੇ ਸੂਏ ਉਹਨਾਂ ਨੇ ਆਖਿਆ 15 ਕਿਲੋ ਦੁੱਧ ਚੋਇਆ ਜੀ। ਫਿਰ ਆਹ ਵੇਖੋ, ਇਸ ਤਰ੍ਹਾਂ ਹੀ ਬਹਿ ਜਾਓ ਭਾਵੇਂ ਥੱਲੇ, ਦੋਨੋਂ ਬੰਨੇ ਬਹਿ ਜਾਓ, ਕੋਈ ਡਰ ਹੀ ਨਹੀਂ।
ਅੱਛਾ, ਠੀਕ ਹੈ। ਠੰਡੀ ਧੀਰੀ ਆ, ਭਾਵੇਂ ਜਿੱਧਰ ਮਰਜ਼ੀ ਪਏ।
ਉਧਰ ਵੀ ਭਲਾ, ਉਧਰ ਹੋ ਜਾਓ।
ਹਾਂ, ਜਦੋਂ ਮਰਜ਼ੀ ਬੈਠੇ ਰਹੋ, ਇਹ ਨਹੀਂ ਹੈਗਾ ਵੀ ਵੱਛੀ ਕਦੇ ਲੱਤਾਂ ਮਾਰੂਗੀ, ਚੌਂ ਥਣਾਂ 'ਚ ਗੂੰਦ ਆਉਣ ਡਈ ਆ ਜੀ।
ਠੀਕ ਹੈ। ਤੇ ਇਹ ਕਿੰਨਾ ਕੁ ਦੁੱਧ ਭਰੀ ਜਾਊਗੀ ਯਾਰ ਕੀ?
ਐਰਕੀ 18-20 ਕਿਲੋ ਚਾਹੀਦਾ ਵੱਛੀ ਨੂੰ ਦੁੱਧ ਭਰਨਾ ਜੀ।
ਤੋਰੋ ਹਾਂ ਫਿਰ ਇੱਕ ਵਾਰੀ।
ਹਾਂਜੀ ਹਾਂਜੀ,
ਅਜੇ ਬੜੀ ਖੁੱਲ ਜਾਣੀ।
ਅਜੇ ਵੱਛੀ ਬੰਦ ਦੀ 10 ਦਿਨ ਲੈਂਦੀ ਆ ਜੀ।
ਆ ਜਾਓ, ਲੈ ਆਓ ਜੀ। ਤੇ ਉਸ ਤਰ੍ਹਾਂ ਚਲੋ ਸਰੀਰੋਂ ਵੀ ਚੰਗੀ ਆ, ਬਾਕੀ ਥੋੜੀਆਂ ਥੋੜੀਆਂ ਫੋਟਾਂ ਜਿਹੀਆਂ ਫੁੱਟੀਆਂ ਆ,
ਰਾਜੀ ਗੁੰਦੀ ਆ ਜੀ, ਉਹ ਮਰ ਕੇ ਨਿਕਲੀ ਆ ਜੀ।
ਉਹ ਨਿੱਕੀ ਜੀ ਆ।
ਹਾਂ, ਬੇਮਲੂਮ ਜੇ ਮਾੜੇ ਮਾੜੇ ਨਿਕਲੇ ਆ, ਪਰ ਜਿੰਨੀ ਵੱਛੀ ਠੰਡੀ ਧੀਰੀ ਹੈ, ਕੋਈ ਅੰਤ ਨਹੀਂ।
ਠੀਕ ਹੈ। ਤੇ ਇਹਦਾ ਮੁੱਲ ਫਿਰ?
ਇਹ ਇੱਕ ਹਿਸਾਬ ਦੀ ਮੱਝ ਆ ਤੇ ਇਹ ਹਰਪ੍ਰੀਤ ਜੀ 44,000 ਚੋਂ ਮਾਨਤਾਨ ਕਰ ਦਾਂਗੇ, 44,000 ਚੋਂ
ਅੱਛਾ, ਹਾਂਜੀ, ਅੱਛਾ, 44,000 ਚ ਮਾਨਤਾ ਨੇ ਇਹਦਾ ਕਰ ਦੋ।
ਮਾਨਤਾਨ ਕਰ ਦਾਂਗੇ ਜੀ।
ਅੱਜ ਮਤਲਬ 50 ਨਹੀਂ ਟਪਾਉਣਾ ਕਿ
ਨਾ 50 ਨਹੀਂ ਟਪਾਉਣਾ ਅੱਜ, ਵੱਛੀਆਂ ਜਿਹੜੀਆਂ ਸਾਰੀਆਂ 45 ਵੀ ਨਹੀਂ ਟਪਾਉਣਾ।
ਅੱਜ 45 ਵੀ ਨਹੀਂ ਟੱਪਣਾ।
ਅੱਜ 45 ਵੀ ਨਹੀਂ ਟੱਪਣ ਦੇਣਾ।
ਹਾਂਜੀ, ਤੇ ਸਾਰੀਆਂ ਵੱਛੀਆਂ ਜਿਹੜੀਆਂ ਦੁੱਧ ਵਾਲੀਆਂ ਵੀਰਾਂ ਨੂੰ ਦੇ ਦੇਣੀਆਂ।
ਠੀਕ,
ਹੁਣ ਆਹ ਵੇਖੋ ਵੱਛੀ ਜੇ 17 ਕਿਲੋ ਦੁੱਧ ਭਰਦੀ ਆ ਤੇ ਅੱਜ ਵੇਖੋ ਜੇ ਕੋਈ ਵੀਰ ਖੜਦਾ ਤੇ 1.5 ਮਹੀਨੇ ਦੇ ਵਿੱਚ ਪੈਸੇ ਪੂਰੇ ਕਰਦੀ।
ਹਾਂਜੀ, ਠੀਕ ਹੈ ਜੀ।
ਹਾਂ,
ਤੇ ਹੁਣ ਇੱਕ ਆਹ ਗਾਂ ਸੂਈ ਸਵਾਈ ਰਹਿ ਗਈ ਆਪਣੀ। ਇਹ ਕਿੰਨੇ ਕੁ ਚਿਰ ਦੀ ਸੂਈ ਆ?
ਇਹਨੂੰ ਅੱਜ ਚੌਥਾ ਦਿਨ ਹੋ ਗਿਆ ਹਰਪ੍ਰੀਤ ਜੀ।
ਮਗਰ ਕੀ ਇਹਦੇ?
ਮਗਰ ਵੱਛਾ ਜੀ,
ਮਗਰ ਵੱਛਾ ਜੀ।
ਮਗਰ ਵੱਛਾ ਆ। ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਹੋ ਗਿਆ ਅੱਜ?
ਇਹ ਮੌਕਾ 9 ਤੋਂ 10 ਕਿਲੋ,
ਤੇ ਇਹ ਕਿੰਨਾ ਕਰੀ ਜਾਊਗੀ?
ਇਹ 15-16 ਕਿਲੋ ਭਰੂਗੀ ਜੀ।
ਠੀਕ ਹੈ।
ਚੰਗੀ ਸੇਵਾ ਜੀ।
ਤੇ ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ, ਅਜੇ 19 21 ਭਲਾ ਵੀ ਹੈਗੀਆਂ ਹਵਾਨੇ ਤੇ।
ਚੰਗੀ ਸੇਵਾ ਤੇ ਵੇਖੋ, ਚਲੋ
ਖੋਲੋ ਹਾਂ ਫਿਰ ਤੋਰ ਦਈਏ।
ਚੋਣ ਇਹ ਵੀ ਬੜੀ ਸਾਫ ਸੁਥਰੀ ਆ।
ਅਜੇ ਤਾਜੀ ਸੂਈ ਆ, ਲੱਪੇ ਲੁੱਪੇ ਚ ਵੀ ਆ। ਅੱਜ ਲੈ ਆਓ ਜੀ।
ਚੋਣ ਫਿਰ ਬੜੀ ਸਾਫ ਸੁਥਰੀ ਆ, ਅੜੇ ਐਡੀ ਮੋਟੀ ਧਾਰ ਆ, ਵੰਗਾ ਇਹ ਵੀ ਨਹੀਂ ਲੈਂਦੀ ਜੀ।
ਤੇ ਇਹਦਾ ਫਿਰ ਮੁੱਲ?
ਇਹ 36,000 ਚ ਮਾਨਤਾਨ ਕਰਦਾ।
ਅੱਛਾ, ਇਹਦਾ 36,000 ਚੋਂ ਕਰ ਦੇਣਾ ਮੰਨ ਲਓ।
ਹਾਂਜੀ ਹਾਂਜੀ, ਅੱਜ ਬਹਿਣਾ ਦੇ ਕੇ ਤੋਰਨੀਆਂ ਵੀਰਾਂ ਨੂੰ, ਫੋਨ ਲਾਵੇ।
ਠੀਕ ਹੈ ਜੀ। ਫੋਨ ਲਾਵੇ ਕੋਈ ਅੱਜ ਬੱਸ ਕੇ।
ਇਹ ਵੀ ਮਾਲ ਸੁਥਰਾ, ਜਿੰਨੀ ਬੋਲੀ ਆ ਸੱਚਾਈ ਬੋਲੀ ਆ।
ਹਾਂਜੀ ਹਾਂਜੀ
ਪਤਾ ਕੀ ਗੱਲ ਆ, ਆਪਾਂ ਜੇ ਘੱਟ ਆ ਦੋ ਤਿੰਨ ਤੇ ਆਪਾਂ ਦੱਸ ਕੇ ਬੋਲਿਆ। ਹੁਣ ਪਰਸੋਂ ਵੀਡੀਓ ਪਾਈ, ਪਹਿਲੇ ਵੀਰ ਨੂੰ ਬਤਾ ਦਿੱਤਾ ਵੀ ਦੋ ਥਣਾਂ ਤੇ ਮਾੜੀ ਭੂਰ ਆਉਂਦੀ ਆ, ਪਰ ਵੀਰ ਨੇ ਆਣ ਕੇ ਤਸੱਲੀ ਕਰਕੇ ਖੜੀ ਤੇ ਵਾਕਿਆ ਹੀ ਉਹ ਆਂਦਾ ਠੀਕ ਹੈ, ਓਕੇ ਜੀ।
ਹਾਂਜੀ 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 ਹਾਂਜੀ। ਠੀਕ ਹੈ, ਠੀਕ ਹੈ ਜੀ,
ਪਰ ਉਹ ਅੱਗੋਂ ਮੁੜ ਕੇ ਛਿੱਕੜ ਜੇ ਨਿਕਲ ਕੇ ਤੇ ਵਧੀਆ ਹੋ ਗਏ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ, ਹਾਂ
ਬਾਕੀ ਆਪਣੀ ਸਮਝਣਾ ਵੇਖ ਚਾਖ ਕੇ ਇੱਥੇ ਦੋ ਟਾਈਮ ਚਵਾਈ ਕਰਕੇ ਹੀ ਖੜੋ ਜੀ।
ਹਾਂਜੀ ਹਾਂਜੀ, ਵੀਰਾਂ ਨੇ ਪੈਸੇ ਦੇਣੇ ਆ, ਫਿਰ ਕੀ ਚੋਣ ਦਾ ਕੋਈ ਡਰ ਆ?
ਹਾਂਜੀ
ਤੁਸੀਂ ਸੰਤੁਸ਼ਟੀ ਹੋਵੇ ਵੀ ਅਸੀਂ ਜੋ ਬੋਲਿਆ ਉਹ ਨਿਕਲ ਲਿਆ।
ਹਾਂਜੀ ਹਾਂਜੀ।
ਹਾਂ, ਮੱਛੀ ਹੋ ਸਕੇ ਤਾਂ ਥੱਲੇ 16 ਕਿਲੋ ਦੁੱਧ ਹੋਏ, ਪਰ ਅਸੀਂ ਵੀਰਾਂ ਨੂੰ 15 ਕਿਲੋ ਕਹਿ ਕੇ ਤੋਰਾਂਗੇ।
ਠੀਕ
ਪਰ ਅੱਜ ਠੰਡੀਆਂ ਧੀਰੀਆਂ ਬਿਨਾਂ ਵੰਗਿਆਂ ਤੋਂ ਏਦਾਂ
ਠੀਕ ਹੈ ਜੀ।
ਹਾਂਜੀ।
ਹੀ ਬੈਠੇ ਰਹੋ ਭਲਾ।